ਜੋ ਫੁਰਜਾ ਕੱਟ ਮਾਰੇ ਖਬੂਨ ਸਾਡੇ ਸਿੱਖੇ ਤੇ ਬਾਵਾਕਾਂ ਨੂੰ ਸੱਚ ਕਰ ਵਿਖਾਇਆ ਇਹਨਾ ਜੋ ਜਾਨੇ ਭਾਈ ਰਾਜਵਾਨਾ ਨੇ ਤੇ ਉਹਨਾਂ ਦੇ ਭਾਈ ਸਾਹਿਬ ਭਾਈ ਕਲਵੰਦ ਸਿੰਘ ਦੀ ਜੋ ਅਚਾਨਕ ਮੌਤ ਹੋ ਗਈ ਉਹਦੇ ਵਾਸਤੇ ਸਾਰੇ ਪੰਥ ਨੂੰ ਰੋਖਿਆ ਤੇ ਅਸੀਂ ਸਾਰਾ ਪੰਥ ਹੈ ਪਜੋਟਿਆ ਤੇ ਅਸੀਂ ਵੀ ਉਹ ਇਸ ਇਸ ਦੁੱਖ ਦੀ ਘੜੀ 'ਚ ਇਸ ਸ੍ਰੀਕ ਹੋਏ ਆਂ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਸਾਡੀ ਅਰਦਾਸ ਹੈ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਤੇ ਨਵਾਸਾ ਬਖਸ਼ਣ ਤੇ ਬਾਕੀ ਪਰਿਵਾਰ ਨੂੰ ਰਾਜਵਾਨਾ ਸਾਹਿਬ ਨੂੰ ਸਿੱਖੀ ਸਿਧਕ 'ਚ ਜਿੱਦਾਂ ਅੱਗੇ ਦਿਰੜ ਰਹੇ ਆ ਇਸ ਆਉਣ ਵਾਲਾ ਸਮਾਂ ਵੀ ਉਚੜਦੀ ਕਲਾਚ ਰਹਿ ਉਹਨਾਂ ਦਾ ਪਰਿਵਾਰ ਚੜ੍ਹਦੀ ਕਲਾਚ ਰਹੇ ਸਾਰੇ ਇੱਕ ਖਾਲਸਾ ਪੰਥ ਚੜ੍ਹਦੀ ਕਲਾਚ ਹੋਏ ਇਹ ਅਰਦਾਸ ਵੀ ਕਿ ਜਿਹੜੇ ਅਸਲੀ ਮੰਡੀ ਸੀ ਕਿ ਨੇ ਉਹ ਨਹੀਂ ਸਹੀ ਦੇ ਜਿਹੜੇ ਇਹਦਾ ਚਿੱਟਾ ਦਿੱਤਾ ਦੇ ਤੇ ਸਾਰੇ ਚਲੋ ਸਤਾਰ ਜੋਗ ਹੈ ਜੇ ਸਾਰੇ ਅਸੀਂ ਉਹਨਾਂ ਦੀ ਬਹੁਤ ਵੱਡੀ ਕੁਰਬਾਨੀਆਂ ਦਿੱਤੀ ਤੇ ਇਤਿਹਾਲਤ ਤੋਂ ਬੈਠੇ ਹੋਏ ਤੇ ਚਲੋ ਜਿਨ੍ਹਾਂ ਜਿਨ੍ਹਾਂ ਸਾਰੇ ਗੁਰੂ ਮਹਾਰਾਜ ਦੀ ਬਖਸ਼ਿਸ਼ ਜਿਨ੍ਹਾਂ ਜਿਨ੍ਹਾਂ ਕਿਸੇ ਕੋਮ ਤੇ ਚੜ੍ਹਦੀ ਕਲਾ ਚੋਕਦਨ ਪਾਣੀ ਮਿਲਦਾ ਉਹਨਾਂ ਦੇ ਸਾਥ ਪਾਕਿਸਤਾਨ ਦੇ ਪਵਾਇਤ ਜੀ ਕਾ ਸਾਹਿਬ ਵਾਹਿਗੁਰੂ ਜੀ ਬਖਸ਼ੇ ਸੂਰਾ ਸੋ ਪਹਿਚਾਨੀ ਜੋ ਬਰੇ ਦੀ ਕੇ ਉर्जा-ਉर्जा ਕੱਟ ਪਰੇ ਘੋਮੇ ਸਾਡੇ ਸਿੱਖੇ ਤੇ ਬਾਵਾਕਾਂ ਨੂੰ ਸੱਚ ਕਰ ਵਿਖਾਇਆ ਇਹਨਾ ਜੋ ਜਨੇ ਭਾਈ ਰਾਜੋਵਾਨਾ ਨੇ ਉਹਨਾਂ ਦੇ ਭਾਈ ਸਾਹਿਬ ਭਾਈ ਕਲਵੰਦ ਸਿੰਘ ਦੀ ਜੋ ਅਚਾਨਕ ਮੌਤ ਹੋ ਗਈ ਉਹਦੇ ਵਾਸਤੇ ਸਾਰੇ ਪੰਥ ਨੂੰ ਰੋਖਿਆ ਤੇ ਅਸੀਂ ਸਾਰਾ ਪੰਥ ਹੈ ਪਜੋਟਿਆ ਤੇ ਅਸੀਂ ਵੀ ਉਹ ਇਸ ਇਸ ਦੁੱਖ ਦੀ ਘੜੀ 'ਚ ਇਸ ਰੀਕ ਹੋਏ ਆ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਸਾਡੀ ਅਰਦਾਸ ਹੈ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਤੇ ਨਵਾਸਾ ਬਖਸ਼ਣ ਤੇ ਬਾਕੀ ਪਰਿਵਾਰ ਨੂੰ ਰਾਜੋਵੜਾ ਸਾਹਿਬ ਨੂੰ ਸਿੱਖੀ ਸਿੱਧਕ ਜਿੱਦਾਂ ਅੱਗੇ ਦਿਰੜ ਰਹੇ ਆ ਤੇ ਇਸ ਆਉਣ ਵਾਲਾ ਸਮਾਂ ਵੀ ਉੱਚੀ stdc ਕਲਾਚ ਰਹੇ ਉਹਨਾਂ ਦਾ ਪਰਿਵਾਰstdc ਕਲਾਚ ਰਹੇ ਸਾਰੇ ਇੱਕ ਖਾਲਸਾ ਪੰਥstdc ਕਲਾਚ ਹੋਏ ਆਂਗੇ ਅਰਦਾਸ ਕਿ ਜਿਹੜੇ ਅਸਲੀ ਬੰਦੇ ਸੀ ਕਿ ਨੇ ਉਹ ਅੰਗੀ ਸਿੱਖ ਦੇ ਆਂ ਜਿਹੜੇ ਇਹਦਾ ਸਿੱਖstdc ਦੇ ਤੇ ਸਾਰੇ ਚਲੋ ਸਤਾਰਜੋਗ ਹੈ ਤੇ ਸਾਰੇ ਅਸੀਂ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਨਾਲ ਦਿੱਤੀ ਤੇ ਇਤਿਹਾਲਤੋਂ ਬੈਠੇ ਹੋਏ ਤੇ ਚਲੋ ਜਿਨ੍ਹਾਂ ਜਿਨ੍ਹਾਂ ਗੁਰੂ ਮਹਾਰਾਜ ਦੀ ਬਖਸ਼ਿਸ਼ ਜਿਨ੍ਹਾਂ ਜਿਨ੍ਹਾਂ ਕਿਸੇ ਨੂੰ ਫਾਰਮ ਦੇ ਚੜ੍ਹਦੀ ਕਲਾ ਜੋਗਦਨ ਪਾਉਣ ਦੀ ਮਿਹਨਤ ਨਾਲ ਸਾਡੇ ਸਾਜੂ ਫਰਜ਼ਾ ਕੱਟ ਪਰੇ ਖੂਨ ਵਿੱਚ ਸਾਡੇ ਸਿੱਖੇ ਤੇ ਬਾਵਾਕਾਂ ਨੂੰ ਸੱਚ ਕਰ ਵਿਖਾਇਆ ਇਹਨਾਂ ਜੋਧਿਆ ਨੇ ਭਾਈ ਰਾਜਵਾਨਾ ਨੇ ਤੇ ਉਹਨਾਂ ਦੇ ਭਾਈ ਸਾਹਿਬ ਭਾਈ ਕਲਵੰਦ ਸਿੰਘ ਦੀ ਜੋ ਅਚਾਨਕ ਮੌਤ ਹੋ ਗਈ ਉਹਦੇ ਵਾਸਤੇ ਸਾਰੇ ਪੰਥ ਨੂੰ ਰੋਖਿਆ ਤੇ ਅਸੀਂ ਸਾਰਾ ਪੰਥ ਹੈ ਪਜੋਟਿਆ ਤੇ ਅਸੀਂ ਵੀ ਉਹ ਇਸ ਇਸ ਦੁੱਖ ਦੀ ਘੜੀ 'ਚ ਇਸ ਤ੍ਰੀਕ ਹੋਏ ਆਂ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਸਾਡੀ ਅਰਦਾਸ ਹੈ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਵਾਸਾ ਬਖਸ਼ਣ ਤੇ ਬਾਕੀ ਪਰਿਵਾਰ ਨੂੰ ਰਾਜਵਾਨਾ ਸਾਹਿਬ ਨੂੰ ਸਿੱਖੀ ਸਿਧਕ 'ਚ ਜਿੱਦਾਂ ਅੱਗੇ ਦਿਰੜ ਰਹੇ ਆ ਇਸ ਆਉਣ ਵਾਲਾ ਸਮਾਂ ਵੀ ਚੜ੍ਹਦੀ ਕਲਾ ਚ ਰਹੇ ਉਹਨਾਂ ਦਾ ਪਰਿਵਾਰ ਚੜ੍ਹਦੀ ਕਲਾ ਚ ਰਹੇ ਸਾਰੇ ਇੱਕ ਖਾਲਸਾ ਪੰਥ ਚੜ੍ਹਦੀ ਕਲਾ ਚ ਹੋਏ ਇਹਨਾਂ ਅਰਦਾਸ ਕਰਦੇ ਕਿ ਜਿਹੜੇ ਅਸਲੀ ਮੰਦੀ ਸੀ ਕਿ ਨੇ ਉਹ ਅੱਗੇ ਸਹੀ ਗਏ ਜਿਹੜੇ ਜਿਹਦਾ ਜਿਹਦਾ ਦੇਖੋ ਤੇ ਸਾਰੇ ਚਲੋ ਸਤਾਰਜੋਗ ਹੈ ਜੇ ਸਾਰੇ ਅਸੀਂ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਨਾਲ ਦਿੱਤੀ ਤੇ ਇਤਿਹਾਲਤ ਤੋਂ ਬੈਠੇ ਹੋਏ ਤੇ ਚਲੋ ਜਿਨ੍ਹਾਂ ਜਿਨ੍ਹਾਂ ਗੁਰੂ ਮਹਾਰਾਜ ਦੀ ਬਖਸ਼ਿਸ਼ਾ ਜਿਨ੍ਹਾਂ ਜਿਨ੍ਹਾਂ ਕਿਸ ਨੂੰ ਖੌਮ ਦੇ ਚੜ੍ਹਦੀ ਕਲਾ ਜੋਗਦਨ ਪਾਉਣ ਦੀ ਲੋੜ ਹੈ ਉਹਨਾਂ ਦੇ ਸਾਰੇ ਪਾਕਿਸਤਾਨ ਦੇ ਪਰਵਾਹੇ ਦੁਜੀ ਕਾਤਸਾ ਵਹਿਣੀ ਬਥੇ ਸੂਰਾ ਸੋ ਪਹਿਚਾਨੀ ਜੋ ਕਰੇ ਦਿਨ ਕੇ ਹੈ ਉਰਜਾ ਉਰਜਾ ਕੱਲੇ ਕਬੂਨ ਸਾਡੇ ਸਿੱਖੇ ਤੇ ਬਾਵਾ ਕਾ ਨੂੰ ਸੱਚ ਕਰ ਵਿਖਾਇਆ ਹੈ ਨਾ ਜੋ ਜਾਨੇ ਭਾਈ ਰਾਜੋਾਨਾ ਨੇ ਤੇ ਉਹਨਾਂ ਦੇ ਭਾਈ ਸਾਹਿਬ ਭਾਈ ਕਲਵੰਦ ਸਿੰਘ ਦੀ ਜੋ ਅਚਾਨਕ ਮੌਤ ਹੋ ਗਈ ਉਹਦੇ ਵਾਸਤੇ ਸਾਰੇ ਪੰਥ ਨੂੰ ਰੋਖਿਆ ਕਿ ਅਸੀਂ ਸਾਰਾ ਪੰਥ ਇੱਕਜੋਟਿਆ ਤੇ ਅਸੀਂ ਵੀ ਉਹ ਇਸ ਇਸ ਦੁੱਖ ਦੀ ਘੜੀ 'ਚ ਇਸ ਰਿਕ ਹੋਏ ਆ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਸਾਡੀ ਅਰਦਾਸ ਹੈ ਸੱਚੇ ਬਾਦਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਤੇ ਨਵਾਸਾ ਬਖਸ਼ਣ ਤੇ ਬਾਕੀ ਪਰਿਵਾਰ ਨੂੰ ਰਾਜੋਵੜਾ ਸਾਹਿਬ ਨੂੰ ਸਿੱਖੀ ਸਿੱਧਕ ਜਿੱਦਾਂ ਅੱਗੇ ਦਿਰੜ ਰਹੇ ਆ ਤੇ ਇਸ ਆਉਣ ਵਾਲਾ ਸਮਾਂ ਵੀ ਉੱਚੜੀ ਕਲਾ ਚ ਰਹੇ ਉਹਨਾਂ ਦਾ ਪਰਿਵਾਰ ਚੜ੍ਹਦੀ ਕਲਾ ਚ ਰਹੇ ਸਾਰੇ ਇੱਕ ਖਾਲਸਾ ਪੰਥ ਚੜ੍ਹਦੀ ਕਲਾ ਚ ਹੋਏ ਆਂਗੇ ਅਰਦਾਸ ਕਰਦੇ ਕਿ ਜਿਹੜੇ ਅਸਲੀ ਬੰਦੇ ਸੀ ਕਿਨੇ ਉਹ ਅੰਗੀ ਸਿੱਖ ਦੇ ਆਂ ਜਿਹੜੇ ਇਹਦਾ ਕਿੱਦਾਂ ਸਿੱਖਦਾ ਦੇਖੋ ਤੇ ਸਾਰੇ ਚਲੋ ਸਤਾਰਜੋਗ ਹੈ ਤੇ ਸਾਰੇ ਅਸੀਂ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਨਾਲ ਦਿੱਤੀ ਤੇ ਇਤਿਹਾਸਾਤ ਤੋਂ ਬੈਠੇ ਹੋਏ ਤੇ ਚਲੋ ਜਿਨ੍ਹਾਂ ਜਿਨ੍ਹਾਂ ਗੁਰੂ ਮਹਾਰਾਜ ਦੀ ਬਖਸ਼ਿਸ਼ ਜਿਨ੍ਹਾਂ ਜਿਨ੍ਹਾਂ ਕਿਸੇ ਕੋਮ ਦੇ ਚੜ੍ਹਦੀ ਕਲਾ ਚੋਕਦੰਨ ਪਾਣੀ ਮਿਲਦੀ ਉਹਨਾਂ ਦੇ ਸਾਥ